ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਇੱਥੋਂ ਦਾ ਐਸਓ ਮੁਰਦਾਬਾਦ! ਇੱਥੋਂ ਦਾ ਐਸਓ ਮੁਰਦਾਬਾਦ! ਇੱਥੋਂ ਦਾ ਐਸਓ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਰਿਸ਼ਵਤ ਲੈਣੀ ਬੰਦ ਕਰੋ! ਰਿਸ਼ਵਤ ਲੈਣੀ ਬੰਦ ਕਰੋ! ਰਿਸ਼ਵਤ ਲੈਣੀ ਬੰਦ ਕਰੋ! ਰਿਸ਼ਵਤ ਲੈਣੀ ਬੰਦ ਕਰੋ!
ਨਹੀਂ ਕਰ ਲੈਂਦੇ ਉਹਨਾਂ ਨੂੰ, ਕੋਈ ਨਹੀਂ।
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਹਾਂ, ਕੀ ਹੋਇਆ ਕੀ ਜੇ ਜਿਹੜਾ ਥਾਣੇ ਆ ਕੇ ਤੁਸੀਂ ਘੇਰਾ ਪਾਇਆ, ਕੀ ਹੈ ਮਾਮਲਾ?
2 ਤਰੀਕ ਨੂੰ ਬਾਈ ਜੀ ਐਕਸੀਡੈਂਟ ਹੋਇਆ ਰਥੜੀਆਂ ਵਾਲੇ ਪੁਲ ਕੋਲੇ, ਜਿਹੜਾ ਬਾਈਪਾਸ ਜਾਂਦਾ ਉੱਥੇ। ਦੋ ਬੱਚੇ ਸੀਗੇ, ਨਾਲ ਉਹਦੇ ਇੱਕ ਲੇਡੀ ਸੀਗੀ, ਉਹਨਾਂ ਵਿੱਚ ਕਾਰ ਵੱਜੀ ਮੋਟਰਸਾਈਕਲ ਦੀ ਵਿੱਚ ਆ ਕੇ। ਦੋ ਤਾਂ ਜ਼ਿਆਦਾ ਇੰਜਰਡ ਹੋ ਗਏ, ਜਿਹੜੀ ਲੇਡੀ ਸੀ ਉਹਦੀਆਂ ਲੱਤਾਂ ਟੁੱਟੀਆਂ ਸੀਗੀਆਂ। ਇਹਨੇ ਪੁਲਿਸ ਵਾਲਾ ਉੱਧਰੋਂ ਜਿਹੜੇ ਆਏ ਆ, ਜਿਹੜੇ ਹੈਗੇ ਸੜਕ ਸੁਰੱਖਿਆ ਫੋਰਸ ਵਾਲੇ, ਉਹਨਾਂ ਨੇ ਜਾ ਕੇ ਦਾਖਲ ਕਰਾਇਆ ਇਹਨਾਂ ਨੂੰ। ਉਹ ਤੋਂ ਬਾਅਦ ਅਸੀਂ ਇਹਨਾਂ ਕੋਲ, ਪੁਲਿਸ ਵਾਲਿਆਂ ਕੋਲੇ ਆ ਕੇ ਫਰਿਆਦ ਕਰਦੇ ਰਹੇ ਬੰਦੇ ਟਰੇਸ ਕਰੋ, ਇਹਨਾਂ ਨੇ ਕੋਈ ਟਰੇਸ ਨਹੀਂ ਕੀਤੇ। ਕੱਲ੍ਹ ਕੀ ਹੋਇਆ? ਕੱਲ੍ਹ ਬੱਚੇ ਦੀ ਇੱਕ ਦੀ ਡੈਥ ਹੋ ਗਈ, ਦੂਜਾ ਸੀਰੀਅਸ ਪਿਆ ਜੀ। ਤੇ ਅਸੀਂ ਉੱਥੇ ਮਿੰਨਤਾਂ ਕਰਕੇ ਥੱਕ ਗਏ ਹਸਪਤਾਲ ਦੇ ਵਿੱਚ, ਟਰੋਮਾ ਸੈਂਟਰ ਸਾਡੇ ਉੱਤੇ ਬਠਿੰਡੇ। ਪਹਿਲਾਂ ਮਸਾਂ ਗਏ ਇਹ, ਫਿਰ ਇੱਥੇ ਆ ਗਏ, ਫਿਰ FIR ਨਹੀਂ ਕੱਟਦੇ ਸੀਗੇ, ਉਹ ਮਸਾਂ ਇਹਨਾਂ ਤੋਂ ਕਟਾਈ। ਅਖੀਰ ਨੂੰ ਜਿਹੜਾ ਇੱਥੇ ਬਾਗ ਚੰਦ ਐਸਆਈ ਆ, ਉਹ ਕਹਿੰਦਾ ਗੱਡੀ ਵੇਚ ਕੇ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਆ ਤੇ ਤੁਸੀਂ ਨਿਬੇੜਾ ਕਰ ਲਓ। ਅਸੀਂ ਆਖਿਆ ਤੂੰ ਇਹ ਗੱਡੀ ਕਿਵੇਂ ਵੇਚ ਸਕਦਾ? ਫਿਰ ਅਸੀਂ ਮੈਡਮ ਨੂੰ ਮਿਲੇ, ਜਿਹੜੀ ਐਸਐਚਓ ਕਰਮਜੀਤ ਕੌਰ ਤੇ। ਅਸੀਂ ਆਖਿਆ ਤੁਹਾਡਾ ਐਸਆਈ ਐਂ ਬੋਲਦਾ ਵੀ ਗੱਡੀ ਵੇਚ ਕੇ ਅਸੀਂ ਪੈਸੇ ਦੇ ਦਿੰਦੇ ਹਾਂ, ਵੀ ਤੁਹਾਡੇ ਕੋਲ ਕੀ ਅਥਾਰਟੀ ਗੱਡੀ ਵੇਚ ਕੇ ਪੈਸੇ ਦਿਓਗੇ? ਕਹਿੰਦੀ ਉਹ ਤਾਂ ਮੈਂ ਆਖਿਆ। ਅਸੀਂ ਆਖਿਆ ਜੀ ਜੇ ਤਾਂ ਮੈਂ ਤੁਹਾਨੂੰ ਮੁਆਵਜ਼ਾ ਵੀ ਦਵਾ ਨਹੀਂ। ਅਸੀਂ ਕਿ ਜੇ ਤੁਹਾਨੂੰ ਮੁਆਵਜ਼ਾ ਦਵਾਉਂਗੇ ਜਾਂ ਗੱਡੀ ਦਾ ਕਰਦੇ ਹੋ, ਤੁਹਾਡੇ ਟੱਚ 'ਚ ਉਹ ਬੰਦੇ ਹੈਗੇ ਆ, ਇਹਨੂੰ ਪਕੜਦੇ ਕਿਉਂ ਨਹੀਂ? ਕਹਿੰਦੀ ਕੱਲ੍ਹ ਤੱਕ ਮੈਂ ਕਰੂੰਗੀ ਕਾਰਵਾਈ। ਚਲੋ FIR ਕੱਲ੍ਹ ਕੱਟੀ ਗਈ। ਅੱਜ ਜਦੋਂ ਤੜਕੇ ਸੁਬਾਹ ਮੈਂ ਐਸਐਚਓ ਨਾਲ ਗੱਲ ਕੀਤੀ ਕਰਮਜੀਤ ਕੌਰ ਨਾਲ, ਮੈਂ ਕਿਹਾ ਜੀ ਦੱਸੋ ਕੀ ਕਰ ਰਹੇ ਹੋ? ਤੇ ਨਹੀਂ ਅਸੀਂ ਪੋਸਟਮਾਰਟਮ ਨਹੀਂ ਕਰਾਵਾਂਗੇ ਓਨਾ ਚਿਰ, ਨਾ ਸੰਸਕਾਰ ਕਰਾਂਗੇ ਜਿੰਨਾ ਚਿਰ ਬੰਦੇ ਟਰੇਸ ਨਹੀਂ ਹੁੰਦੇ। ਕਹਿੰਦੀ ਜੇ ਵਿਸ਼ਵਾਸ ਹੈਗਾ ਠੀਕ ਆ, ਤੇ ਨਹੀਂ ਨਹੀਂ ਕਰਾਉਂਦੇ ਨਾ ਕਰਾਓ, ਜੋ ਮਰਜ਼ੀ ਕਰਨ ਕੁਛ ਕਰਨਾ ਤੇ ਮੈਂ ਕਰ ਲਓ, ਮੈਨੂੰ ਫੋਨ ਨਾ ਕਰਿਓ। ਬਹੁਤ ਜ਼ਿਆਦਾ ਹੰਕਾਰ ਚ ਆ ਉਹ, ਉਹਨੇ ਪੈਸੇ ਲਏ ਵੇ ਆ।
ਹੁਣ ਤੁਸੀਂ ਜਿਹੜਾ ਅੱਜ ਧਰਨਾ ਲਾਇਆ, ਉਹਦਾ ਮੇਨ ਤੁਹਾਡੀ ਡਿਮਾਂਡ ਕੀ ਹੈ?
ਡਿਮਾਂਡ ਜੀ ਸਾਡੀ ਇਹ ਜੇ ਇਨਸਾਫ ਮਿਲੇ ਤੇ ਜਿਹੜੇ ਬੰਦੇ ਉਹ ਟਰੇਸ ਕਰਕੇ ਉਹ ਚੱਕੇ ਜਾਣ।
ਇਨਸਾਫ ਦੀ।
ਠੀਕ ਹੈ।
ਹਜੇ ਤੱਕ ਕੋਈ ਟਰੇਸ ਨਹੀਂ ਕਰ ਰਹੇ।
ਠੀਕ ਹੈ। ਤੁਸੀਂ ਇਹਦੇ ਬਾਰੇ ਕੋਈ ਹੋਰ ਵੱਡੇ ਅਫਸਰ ਨੂੰ ਮਿਲੇ ਸੀ ਕਿ ਹਜੇ ਤਾਂ ਐਸਓ ਨੂੰ ਹੀ ਮਿਲੇ ਹੋ?
ਹਜੇ ਇੱਥੇ ਹੀ ਮਿਲੇ ਜੀ।
ਠੀਕ ਹੈ। ਹੁਣ ਤੁਸੀਂ ਜਿਹੜਾ ਧਰਨਾ ਲਾਇਆ, ਇਹ ਕਿੰਨੇ ਟਾਈਮ ਲਈ ਧਰਨਾ ਹੈ?
ਇਹ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਬੈਠੇ।
ਧੰਨਵਾਦ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ।
ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।